ਨਵਾਂ ਸ਼ਹਿਰ ਜ਼ਿਲ੍ਹੇ ਦਾ ਇਹ ਜਿਹੜਾ ਬੰਨ੍ਹ ਆ ਪਿੰਡ ਪੰਦਰਾਵਲ ਦਾ, ਆਪ ਜੀ ਨੂੰ ਦਿਖਾਉਂਦੇ ਪਏ ਆ। ਸਾਥੀਓ, ਇਹ ਗੱਲ ਸੱਚ ਹੈ ਕਿ ਪਾਣੀ ਦੀ ਜਿਹੜੀ ਸਪੀਡ ਹੈ ਉਹ ਬਹੁਤ ਹੀ ਤੇਜ਼ ਹੈ। ਵੀਡੀਓ ਦੇ ਵਿੱਚ ਵੀ ਆਪ ਵੇਖਦੇ ਹੋ ਕਿ ਗੋਲੀ ਦੇ ਨਾਲੋਂ ਵੀ ਤੇਜ਼ ਪਾਣੀ ਦਾ ਜਿਹੜਾ ਵਹਾਅ ਹੈਗਾ ਉਹ ਇਸ ਟਾਈਮ ਚੱਲ ਰਿਹਾ। ਇਹ ਜਿਹੜੇ ਵੀਰ ਹੈ ਬਹੁਤ ਹੀ ਫੁਰਤੀ ਦੇ ਨਾਲ ਇਹ ਕੰਮ ਕਰਦੇ ਯੋਧੇ ਪੰਜਾਬ ਦੇ ਨੌਜਵਾਨ ਵੀਰ ਨਜ਼ਰ ਆਉਂਦੇ ਹੈ। ਇੱਕ ਮਨ ਤੇ ਇੱਕ ਚਿੱਤ ਹੋ ਕੇ ਇਹਨਾਂ ਬੋਰਿਆਂ ਨੂੰ ਭਰਦੇ ਹੈ ਤੇ ਇਸ ਲੋਹੇ ਦੇ ਬਣਾਏ ਹੋਏ ਜਾਲ ਦੇ ਨਾਲ ਇਹਨੂੰ ਜਕੜ ਕੇ ਇਸ ਬੰਨ੍ਹ ਨੂੰ ਮਜ਼ਬੂਤ ਕਰਦੇ ਆਪ ਜੀ ਨੂੰ ਨਜ਼ਰ ਆਉਂਦੇ ਹੋਣਗੇ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਬੰਨ੍ਹ ਦੇ ਪਾਏ ਹੋਏ ਪਾੜ ਜਿਹੜਾ ਹੈਗਾ ਆ ਉਹਨੂੰ ਮਜ਼ਬੂਤ ਕੀਤਾ ਜਾ ਰਿਹਾ ਤੇ ਫਿਲਹਾਲ ਜਿਹੜੀ ਇਹ ਸਥਿਤੀ ਆ ਉਹ ਕੰਟਰੋਲ ਦੇ ਵਿੱਚ ਨਜ਼ਰ ਆਉਂਦੀ ਹੈ।
ਉੜਾਪੜ ਹੈ। ਮੇਰਾ ਨਾਮ ਜਗਜੀਤ ਸਿੰਘ ਹੈ। ਪਰ ਮੈਂ ਜਦੋਂ ਬੰਨ੍ਹ ਤੇ ਆਉਣ ਕੇ ਖਬਰਾਂ ਸੁਣੀਆਂ ਕਿ ADC Verma ਸਾਹਿਬ ਇੱਥੇ ਆ ਕੇ ਗਏ ਆ, ਉਹਨਾਂ ਨੇ ਆ ਕੇ ਇਸ ਉਪਰਾਲੇ ਕੀਤੇ ਆ, ਇੱਥੇ ਦੇਖਿਆ ਭਾਲਿਆ ਕਿ ਪਾਣੀ ਦਾ ਵਹਾਅ ਪਿੱਛੋਂ ਬਹੁਤ ਤੇਜ਼ ਆ ਰਿਹਾ। ਸਾਨੂੰ ਇਹਨਾਂ ਪਿੰਡਾਂ ਨੂੰ ਬਚਾਉਣਾ ਚਾਹੀਦਾ ਹੈਗਾ, ਕਿਉਂਕਿ ਆਖਰੀ ਪਿੰਡ ਹੈ ਸ਼ਹੀਦ ਭਗਤ ਸਿੰਘ ਨਗਰ ਦਾ ਇਹ। ਤੇ ਕਹਿਣ ਦਾ ਮਤਲਬ ਜਦੋਂ ਅਸੀਂ ਹਰ ਸਾਲ ਦੀ ਤਰ੍ਹਾਂ ਇੱਦਾਂ ਇਹ ਕੱਚੇ ਆਰਜ਼ੀ ਤੌਰ ਤੇ ਕੰਮ ਕਰਦੇ ਆ, ਉਹ ਰੁੜ੍ਹ ਜਾਂਦੇ ਆ, ਮੁੜ ਕੇ ਫਿਰ ਉਹੀ ਹਾਲ ਹੋ ਜਾਂਦੀ ਆ। ਸਰਕਾਰਾਂ ਨੂੰ ਚਾਹੀਦਾ ਇਹ ਕੰਮ ਪੱਕੇ ਸਟਾਰਟ ਲਾਉਣ। ਉਹ ਤੋਂ ਬਾਅਦ ਸਰਕਾਰ ਦਾ ਧੰਨਵਾਦ ਬਹੁਤ ਹੈ ਜੀ।